ਮੰਨ ਗਿਆ, ਪਰ ਦੋਨੇ ਸਿਰ ਪਾੜਿਆ, ਦੋਨੇ ਪਾਸੇ ਦੋਨੇ ਪਾਸੇ।
ਇਹਨੂੰ ਗੱਲ ਕਰ ਦੋ ਜਿਹੜਾ ਵੀਡੀਓ ਵੇਖਿਆ, ਇਹਨੇ ਪੱਗ ਲਾਈ ਪਹਿਲੋਂ?
ਪੱਗ ਹੱਥ, ਇੱਕ ਮਿੰਟ, ਹਾਂ ਬਿਲਕੁਲ ਲਾਈ ਹੈ, ਪਰ ਉਹ ਇਹਨੇ ਆ ਕੇ ਬਾਈ ਨੇ
ਭਾਈ ਸਾਹਿਬ ਇਹਨੇ ਪਹਿਲੋਂ ਇਹਨੇ
ਮੈਂ ਦੱਸਦਾ, ਮੈਂ
ਦਬਾਅ ਨਹੀਂ ਪਾਉਂਦੇ, ਤੁਸੀਂ ਮੁਲਾਜ਼ਮ, ਅਸੀਂ ਮੁਲਾਜ਼ਮ ਭਰਾ ਆ।
ਮੈਂ ਗਲਤ ਨਹੀਂ ਦੱਸੂਗਾ। ਬਾਈ ਨੇ ਆ ਕੇ ਸਿੱਧਾ ਬੋਰਡ ਹਟਾਇਆ, ਬੋਰਡ ਹਟਾਇਆ, ਉਹ ਆ ਕੇ ਇੱਕ ਨੂੰ ਬੋਰਡ ਨੂੰ ਖਿੱਚ ਰਿਹਾ, ਸਰਦਾਰ ਦੇ ਇਹਨੂੰ ਸਟ੍ਰੈਚਰ ਰੋਕ ਰਿਹਾ, ਇਹਨੇ ਬਾਈ ਨੂੰ ਧੱਕਾ ਮਾਰਿਆ, ਪੱਗ ਉਤਰ ਗਈ, ਹੱਥੋਂ ਪਾਈ ਹੋ ਗਈ। ਧੱਕੇ ਧੱਕੇ ਸਟਾਰਟ ਹੋ ਗਏ ਨਾ, ਮੈਂ ਕਿਹਾ ਇਹਨੇ ਧੱਕਾ ਮਾਰਿਆ।
ਉਹਨੇ ਪੱਗ ਲਾਈ ਐਂ ਕਰਕੇ।
ਬਾਜੀ ਕੁਝ ਵੀ ਸਿਰ ਪਾੜਿਆ।
ਵੀਡੀਓ ਸਾਰੇ ਦੇਖ ਲਓ, ਵੀਡੀਓ ਫਿਰ ਦੇਖ ਲਓ।
ਰਸਤਾ ਜਾਮ ਕਰਨਾ ਹੱਲ ਨਹੀਂ ਹੈਗਾ।
ਜਨਾਬ, ਪੂਰਾ ਸਿਰ ਪਾੜਿਆ ਪਹਿਲਾਂ, ਹੱਲ ਕੀ ਹੈ? ਬੰਦੇ ਬਾਹਰ ਕੱਢ ਦੋ, ਬੰਦੇ ਨੂੰ ਤਾਂ ਚੱਕੋ, ਬੰਦੇ ਨੂੰ। ਤੁਹਾਡੀ ਤਾਂ ਜੀ ਬੈਠੇ ਕਿਉਂ ਨਹੀਂ? ਬੰਦੇ ਦਾ ਲੈ ਆਓ, ਬੰਦੇ ਵਾਲੀ ਗੱਲ ਨਹੀਂ ਕਰਦੇ, ਸਿਰ ਪਾੜਿਆ ਮੈਂ ਸਾਡੀ ਗਲਤੀ ਹੋ ਗਈ,
ਵੀਡੀਓ ਵੇਖ ਜਾ ਕੇ। ਜਾਮ ਖੋਲੋ ਪਹਿਲਾਂ, ਪਹਿਲਾਂ ਜਾਮ ਖੋਲੋ, ਪਹਿਲਾਂ ਜਾਮ ਖੋਲੋ।
ਬੁਲਾ ਲਓ, ਪਰਚਾ ਬਰਾਬਰ ਹੁਣ ਕਲੀਅਰ ਹੋ ਜਾਣਾ।
ਬਾਹਰ ਕੱਢੋ ਨਾ ਸਾਰੇ।
ਲਓ ਜੀ ਬਿਆਨ ਗਾ ਅੱਗੇ। ਆਹ ਵੇਖੋ ਭਾਜੀ, ਆ ਸਵਾਰੀ ਜੇ ਇਹ ਛਡਾਉਣ ਡਿਆ, ਇਹਦਾ ਵਿਚਾਰੇ ਦੇ ਵੇਖੋ ਕੱਪੜੇ ਪਾੜੇ ਨਾਲ।
ਭਾਜੀ, ਬੇਵਜ੍ਹਾ ਉਹਦੇ ਸਿਰ 'ਚ ਕੜੇ ਮਾਰੇ ਬੰਦੇ ਦੇ, ਬੇਵਜ੍ਹਾ। ਇਹ ਬਦਮਾਸ਼ ਬਣੇ ਫਿਰਦੇ ਉਹ ਗੱਲ। ਇਹ ਟੋਲ ਤੇ ਜਿੰਨੇ ਟੋਲ ਤੇ ਬੈਠੇ ਨਾ, ਸਾਰੇ ਬਦਮਾਸ਼ ਬਣ ਕੇ ਬਹਿੰਦੇ ਆ। ਤੇ ਪਤਾ ਨਹੀਂ ਰੱਬ ਨੇ ਕੀ ਲਾਤਾ ਇੱਥੇ ਇਹਨਾਂ ਨੂੰ।
ਇਹ ਭਾਜੀ, ਇਹ ਜਿਹੜੇ ਬਿਆਨ ਦੇ ਸਵਾਰੀਆਂ ਛਡਾਉਣੀਆਂ, ਸਵਾਰੀਆਂ ਦੇ ਗੱਲ ਪਏ ਆ। ਇਹ ਜਿਹੜੇ ਬਿਆਨ ਦਿੰਦੇ ਆ ਨਾ, ਇਹ ਨਾ ਤੇ ਸਾਡੇ ਸਟਾਫ ਦੇ ਜੇ ਤੇ ਨਾ ਇਹ ਸਾਡੇ ਕੋਈ ਯਾਰ ਦੋਸਤ ਦੇ, ਇਹ ਹੈਗੀ ਜੇ ਓਨਲੀ ਸਵਾਰੀ, ਠੀਕ ਹੈ ਜੀ। ਜੇ ਮੈਂ ਗਲਤ ਆ ਤੇ ਮੇਰੀ ਸਵਾਰੀ ਦਾ ਬਿਆਨ ਵੇਖ ਲਓ,
ਭਾਜੀ, ਪ੍ਰਾਈਵੇਟ ਬੱਸਾਂ ਨੂੰ ਇਧਰੋਂ ਦੀ ਕਿਉਂ ਕੱਢਦੇ ਆ ਫਿਰ?
ਪਹਿਲਾਂ ਸ- ਉਹਨਾਂ ਨੇ ਬਿਆਨ ਸੁਣੋ,
ਪ੍ਰਾਈਵੇਟ ਬੱਸਾਂ ਇਧਰੋਂ ਦੀ ਕਿਉਂ ਕੱਢਦੇ ਆ? ਦੂਜੀ ਗੱਲ ਇਹ, ਮੇਰੀ ਇੱਕ ਗੱਲ ਸੁਣੋ, ਜੇ ਬੱਸਾਂ ਤੇ ਟਰੱਕਾਂ ਦੀ ਇੱਕ ਲੇਨ ਬਣਾਈ ਆ, ਉਧਰੋਂ ਕਾਰਾਂ ਕਿਉਂ ਕੱਢਦੇ ਆ?
ਹਾਂ, ਬਿਲਕੁਲ ਸਹੀ ਗੱਲ।
ਇੱਕ ਲੇਨ ਬੱਸ ਤੇ ਟਰੱਕ ਨੂੰ ਵੱਖਰੀ ਦੇਣ ਵੀ ਜਿੱਧਰੋਂ ਤੁਸੀਂ ਲੰਘਣਾ ਹੋਵੇ। ਉਹਨਾਂ ਦੇ ਟਾਈਮ ਦਾ ਸਵਾਲ ਹੁੰਦਾ, ਕਾਰਾਂ ਦਾ ਕੋਈ ਟਾਈਮ ਥੋੜੀ ਹੁੰਦਾ।
ਸੋ ਗੱਲ ਕਿੱਦਾਂ ਕੀਤੀ ਪਹਿਲਾਂ ਆ ਕੇ?
ਭਾਜੀ, ਫਾਲਤੂ ਚੋਂ ਬੰਦੇ।
ਗਰਲਾਲ ਆ, ਠੀਕ ਹੈ ਜੀ।
ਕੀ ਗੱਲ ਹੋਈ ਆ ਜੀ ਅੱਜ ਟੋਲ ਪਲਾਜ਼ਾ ਦੇ ਉੱਤੇ?
ਗੱਲ ਇਹ ਹੋਈ ਹੈ ਭਾਜੀ, ਵੇਖੋ ਜੀ, ਮੈਂ ਇੱਕ ਪੱਕਾ ਬੰਦਾ ਹਾਂ, ਪਰਮਾਨੈਂਟ ਜੌਬ ਹੈ ਮੇਰੀ, ਠੀਕ ਹੈ ਜੀ। ਲੜਾਈ ਤਾਂ ਮੈਂ ਵੈਸੇ ਨਹੀਂ ਕਰਦਾ, ਠੀਕ ਹੈ, ਕਿਉਂਕਿ ਤੁਹਾਨੂੰ ਪਤਾ ਪੱਕੇ ਬੰਦੇ ਲਈ ਨੁਕਸਾਨ ਕਿੰਨਾ ਲੜਾਈ ਦਾ, ਠੀਕ ਹੈ ਜੀ।
ਮੈਂ ਕੀ ਕੀਤਾ, ਮੈਂ ਆ ਰਿਹਾ ਅੰਮ੍ਰਿਤਸਰੋਂ ਚੱਲ ਕੇ, ਆਪਣਾ ਬਾਰਾਂ ਚਾਲੀ ਦਾ ਮੇਰਾ ਟਾਈਮ ਸੀਗਾ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਆ, ਦੋ ਵਜੇ ਮੇਰਾ ਕਪੂਰ ਸੁਭਾਨਪੁਰ ਤੋਂ ਟਾਈਮ ਸੀ, ਠੀਕ ਆ। ਆ ਕੇ ਆਉਂਦਿਆਂ ਜਦੋਂ ਮੈਂ ਆਇਆ ਇੱਥੇ ਪੂਰਾ ਫੁੱਲ ਜਾਮ ਸੀਗਾ, ਠੀਕ ਹੈ ਜੀ, ਪੂਰਾ ਬਿਲਕੁਲ ਫੁੱਲ ਜਾਮ ਸੀ। ਮੈਂ ਇੱਕ ਰਿਕੁਐਸਟ ਦੇ ਤੌਰ ਤੇ ਇੱਧਰ ਗੱਡੀ ਲਾਈ ਆ। ਮੈਂ ਸਵਾਰੀਆਂ ਨੂੰ ਪੁੱਛੋ ਬਕਾਇਦਾ, ਮੈਂ ਸਿਰਫ ਇੱਕ ਰਿਕੁਐਸਟ ਕੀਤੀ, ਮੈਂ ਕਿਹਾ ਵੀਰ ਜੀ ਮੇਰਾ ਟਾਈਮ ਲੰਘ ਜਾਣਾ, ਮੈਨੂੰ ਇੱਧਰ ਦੀ ਜਾਣ ਦਿਓ, ਅਗਰ ਪਰਚੀ ਦੀ ਗੱਲ ਹੈ ਤੁਸੀਂ ਉੱਧਰ ਮਸ਼ੀਨ ਲਾ ਦਿਓ, ਬਸ ਮਸ਼ੀਨ ਲਾ ਕੇ ਮੈਂ ਨਿਕਲ ਜਾਣਾ। ਮੈਂ ਕੋਈ ਦਾਦਾਗਿਰੀ ਤਾਂ ਨਹੀਂ ਕੀਤੀ ਕਿ ਮੈਂ ਧੱਕੇ ਨਾਲ ਨਿਕਲਣਾ ਜਾਂ ਜੋ ਕਰਨਾ ਕਰਨਾ ਹੀ, ਠੀਕ ਆ। ਮੈਂ ਇਹਨਾਂ ਨੂੰ ਇੱਕ ਰਿਕੁਐਸਟ ਕੀਤੀ, ਇਹਨਾਂ ਕਿਹਾ ਇੱਧਰ ਦੀ ਨਹੀਂ ਜਾਣ ਦੇਣਾ ਜੀ, ਅਸੀਂ ਨਹੀਂ ਜਾਣ ਦੇਣਾ। ਮੈਂ ਫਿਰ ਇੰਨੀ ਗੱਲ ਕਹੀ ਆ, ਮੈਂ ਕਿਹਾ ਜਦੋਂ ਫਿਰ ਉਹ ਲਾਈਨ ਸਾਡੇ ਦਿੱਤੀ ਫਿਰ ਤੁਸੀਂ ਉੱਧਰ ਦੀ ਜਾਣ ਦਿਓ ਸਾਨੂੰ। ਅੱਛਾ ਉਹ ਚੀਜ਼ ਆਂਦੇ ਕਿ ਇਹ ਰੋਡ ਆ, ਇਹ ਅਸੀਂ ਇੱਦਾਂ ਲਾਈਨਾਂ ਨਹੀਂ ਬਣਾ ਸਕਦੇ, ਹੁਣ ਜ- ਜਦੋਂ ਜ਼ਿਆਦਾ ਟ੍ਰੈਫਿਕ ਹੋਈ ਤੇ ਫਿਰ ਅਸੀਂ ਕਰੀਏ। ਇਹਨਾਂ ਨੂੰ ਇਹੋ ਗੱਲ ਮੈਂ ਕਹੀ ਕਿ ਜਦੋਂ ਟ੍ਰੈਫਿਕ ਹੁੰਦੀ ਅਸੀਂ ਵੀ ਤੁਹਾਨੂੰ ਫੇਰ ਹੀ ਰਿਕੁਐਸਟ ਕਰਦੇ ਹਾਂ, ਅਸੀਂ ਤੁਹਾਨੂੰ ਉੱਦਾਂ ਤਾਂ ਨਹੀਂ ਕਰਦੇ, ਤੁਸੀਂ ਕਿਉਂ ਨਹੀਂ ਸਾਡੇ ਨਾਲ ਕੰਪਰੋਮਾਈਜ਼ ਕਰਦੇ ਦੱਸੋ ਮੈਨੂੰ, ਹੈਂ। ਉਸ ਤੋਂ ਬਾਅਦ ਇਹਨਾਂ ਨੇ ਕੀਤਾ, ਇਹਨਾਂ ਨੇ ਉਹ ਮੁੰਡਾ ਜਿਹੜਾ ਆਇਆ ਦੂਜਾ, ਠੀਕ ਆ, ਉਹ ਮੈਨੂੰ ਆ ਕੇ ਨਾ ਧੱਕਮ ਧੱਕਾ ਕਰਨ ਲੱਗ ਪਿਆ। ਜਦੋਂ ਮੈਂ ਬੈਰੀ ਲੱਗੇ ਲਾਇਆ, ਧੱਕਮ ਧੱਕੀ ਕੀਤਾ। ਹੁਣ ਵੇਖੋ ਭਾਜੀ, ਇਹਨਾਂ ਇੱਕ ਪੱਗ ਦਾ ਇਸ਼ੂ ਬਣਾ ਲਿਆ। ਹੁਣ ਜਿਹੜਾ ਬੰਦਾ ਮੇਰੇ ਤੇ ਉੱਤੇ ਆ ਕੇ ਚੜੂਗਾ, ਭਾਵੇਂ ਉਹ ਪੱਗ ਬੰਨੀ ਭਾਵੇਂ ਮੋਨਾ ਹੈ, ਠੀਕ ਆ, ਮੇਰੇ ਉੱਤੇ ਆ ਕੇ ਚੜੂ, ਮੈਂ ਤਾਂ ਕੋਈ ਚੂੜੀਆਂ ਨਹੀਂ ਪਾਈਆਂ ਭਾਜੀ, ਉਹ ਧੱਕਮ ਧੱਕੀ ਨਾਲ ਮਾੜਾ ਮੋਟਾ ਤਾਂ ਲੱਥਣੀ ਲੱਥਣੀ ਆ। ਜਦੋਂ ਲੱਥੀ ਪੱਗ, ਇਹਨਾਂ ਨੇ ਇਸ਼ੂ ਬਣਾ ਲਿਆ ਉਸ ਚੀਜ਼ ਦਾ। ਇਹ ਆ ਕੇ ਨਾ ਭਾਜੀ, ਮੈਂ ਕੋਈ ਇਹੋ ਜਿਹੀ ਗਲਤੀ ਨਹੀਂ, ਕੋਈ ਗੱਲ ਆ ਸਵਾਰੀਆਂ ਗਵਾਇਆ, ਸਵਾਰੀਆਂ ਨੂੰ ਪੁੱਛੋ, ਮੈਨੂੰ ਕੀ ਲੋੜ ਪਈ ਪੱਗ ਲਾਉਣ ਦੀ।
ਜਾਣ ਬੁੱਝ ਕੇ ਤਾਂ ਨਹੀਂ ਪੱਗ ਲਾਈ ਗਈ?
ਮੈਂ ਤਾਂ ਤੁਹਾਨੂੰ ਅੱਗੇ ਕਹਿਣਾ ਕਿ ਮੈਂ ਇੱਕ ਪੱਕੀ ਪੱਕੀ ਨੌਕਰੀ ਮੇਰੀ, ਮੈਂ ਤਾਂ ਵੈਸੇ ਲੜਾਈ ਤੋਂ ਡਰਦਾ, ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਕੀਤਾ, ਇਹਨਾਂ ਉਧਰੋਂ ਦਸ ਬਾਰਾਂ ਮੁੰਡੇ ਸੱਦੇ ਆ, ਦਸ ਬਾਰਾਂ ਮੁੰਡੇ ਸੱਦ ਕੇ ਉਹ ਜਿਹੜਾ ਮੁੰਡਾ ਜਵਾਨ ਜਿਹਾ ਨਾ, ਉਹ ਮੈਨੂੰ ਆਉਂਦੇ ਗਾਲਾਂ ਕੱਢਣ ਲੱਗ ਗਿਆ। ਗਾਲਾਂ ਕੱਢ ਕੇ ਉਹਨਾਂ ਨੇ ਕੀਤਾ ਇੱਥੇ ਦਸ ਬਾਰਾਂ ਜਣੇ, ਦਸ ਬਾਰਾਂ ਜਣਾ ਆ ਗਏ, ਮੇਰੇ ਗਲ ਪੈ ਗਏ, ਮੇਰੇ ਗਲ ਪੈ ਗਏ, ਦਸ ਬਾਰਾਂ ਜਣੇ ਮੇਰੇ ਸਿਰ 'ਚ ਗਲੇ ਪਏ। ਜੇ ਮੇਰੀ ਸਵਾਰੀ ਨਾ ਨਾ ਮੈਨੂੰ ਛੁਡਾਉਂਦੀ ਭਾਜੀ, ਮੈਨੂੰ ਉੱਥੇ ਮਾਰ ਹੀ ਦੇਣਾ।
ਤੁਹਾਡੇ ਸਿਰ ਦੇ ਵਿੱਚ ਕੀ ਵੱਜਾ ਵਾ?
ਮੇਰੇ ਕੜੇ ਮਾਰੇ, ਕੜੇ ਮਾਰੇ, ਰੋਡ ਮਾਰੀ, ਉਹ ਰੋਡ ਦਾ ਡੰਡਾ ਜਿਹਾ ਜਿਹੜਾ ਦੂਜਾ ਕਈ ਦਾ ਦਸਤਾ ਪਤਾ ਨਹੀਂ ਕੀ ਉਹ ਉਹ ਮਾਰਿਆ। ਇਹ ਸੱਤ ਤੋਂ ਅੱਠ ਬੰਦੇ ਹਿਸਾਬ ਲਾ ਲਓ, ਇੰਨੇ ਕੁ- ਇੰਨੀ ਕੁ ਜੁਰਤ ਰੱਖਦੇ ਆ ਬੰਦੇ ਜਿਹੜੇ ਦਾਦਾਗਿਰੀ ਕਰਦੇ ਨਾ, ਇੱਕ ਬੰਦੇ ਦੇ ਸਿਰ ਇਕੱਲੇ ਪੈਂਦੇ ਆ, ਦਸ ਬੰਦੇ ਪੈਂਦੇ ਆ, ਇਹ ਬੰਦੇ ਆ ਤੇ ਸਾਲੇ ਹਿਜੜਿਆਂ ਨੂੰ ਮਾੜੇ ਆ, ਇਹ ਚੀਜ਼ ਆ। ਹਾਂ ਮੈਂ ਭਾਜੀ ਮੈਂ ਮੰਗ ਇਹ ਕਰਦਾ ਵੀ ਫੁੱਲ ਬੜਾ ਫੁੱਲ ਪਰਚਾ ਉਹਦੇ ਤੇ ਹੋਣਾ ਚਾਹੀਦਾ, ਜੋ ਉਹਨੇ ਸਰਕਾਰੀ ਕੰਮ 'ਚ ਵਿਘਨ ਪਾਇਆ ਉਹ ਤੇ ਜੋ ਬਣਦੀ ਕਾਰਵਾਈ ਉਹਦੇ ਤੇ ਹੋਣੀ ਚਾਹੀਦੀ ਆ।
ਹੁਣ ਕੀ ਮੰਗ ਕਰਦੇ ਜੇ ਤੁਸੀਂ?
ਆਪਾਂ ਨੂੰ ਇਹ ਨਹੀਂ ਤੇ ਅਸੀਂ ਅਸੀਂ ਰੋਡ ਰੋਡ ਨਹੀਂ ਖੋਲਣਾ, ਸਿੱਧੀ ਗੱਲ।
ਤੁਸੀਂ ਅਹ, ਪੁਲਿਸ ਕੰਪਲੇਂਟ ਕੀਤੀ ਗਈ ਹੁਣ?
ਭਾਜੀ ਆ ਪੁਲਿਸ ਆਈ ਹੈ, ਪੁਲਿਸ ਦੇ ਕਾਲ ਕੀਤੀ ਮੈਂ, ਹੁਣ ਆਏ ਪੁਲਿਸ ਵਾਲੇ, ਹੁਣ ਆ ਕੇ ਦੇਖੋ ਕੀ ਕਰਦੇ ਆ।
ਠੀਕ ਹੈ ਜੀ।
ਹਾਂਜੀ।
ਕੀ ਨਾਮ ਜੀ?
ਭਾਜੀ ਮੇਰਾ ਨਾਮ ਹਰਸਿਮਰਨ ਸਿੰਘ ਹੈ, ਠੀਕ ਹੈ ਜੀ। ਮੈਂ ਡੇਲੀ ਆਪਣਾ ਕਪੂਰਥਲੇ ਜਾਂਦਾ, ਇਸੇ ਬੱਸ ਤੇ ਜਾਂਦਾ ਜੀ। ਮੇਰਾ ਇਸ ਬੱਸ ਕੰਡਕਟਰ ਨਾਲ ਮੇਰਾ ਰੋਜ਼ ਵਾਹ ਪੈਂਦਾ। ਇਸ ਬੰਦਾ ਬਹੁਤ ਵਧੀਆ, ਕਦੀ ਕਿਸੇ ਨਾਲ ਮਾੜੀ ਚੰਗੀ ਗੱਲ ਹਰਕਤ ਨਹੀਂ ਕਰਦਾ, ਬੜੇ ਪਿਆਰ ਨਾਲ ਬੜੀ ਹਲੇਮੀ ਨਾਲ ਗੱਲ ਕਰਦਾ। ਅੱਜ ਜਦੋਂ ਇੱਥੇ ਪਹੁੰਚੇ ਆਪਾਂ ਤੇ ਇਹਨੇ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਮੇਰੀ ਬੱਸ ਲੰਘ ਲੈਣ ਦਿਓ, ਮੇਰਾ ਟਾਈਮ ਬੜਾ ਹੋ ਗਿਆ। ਇਹਨਾਂ ਨੇ ਗਾੜੀ ਪ੍ਰਾਈਵੇਟ ਗੱਡੀਆਂ ਵੀ ਕਢਾਈਆਂ ਨੇ, ਠੀਕ ਹੈ ਜੀ। ਜਦੋਂ ਇਹਨੇ ਰਿਕੁਐਸਟ ਕੀਤੀ, ਇੱਕ ਬੰਦੇ ਇਹਨੇ ਆੜਾ ਸਟੈਂਡ ਜਿਹਾ ਲੱਗਿਆ, ਇਹਨੇ ਥੋੜ੍ਹਾ ਜਿਹਾ ਪਿੱਛੇ ਕੀਤਾ, ਉਧਰੋਂ ਬੰਦਿਆਂ ਨੇ ਆਣ ਕੇ ਇਹਦੇ ਨਾਲ ਹੱਥੋਂ ਪਾਈ ਹੋਣਾ ਸ਼ੁਰੂ ਕਰਤਾ।
ਦਸ ਤੋਂ ਬਾਰਾਂ।
ਇੱਕ ਕਾਲੀ ਟੀ-ਸ਼ਰਟ ਵਾਲਾ ਮੁੰਡਾ ਸੀ ਜਿਹਨੇ ਇਹਦੇ ਸਿਰ ਦੇ ਵਿੱਚ ਕੜੇ ਮਾਰਨੇ ਸ਼ੁਰੂ ਕਰ ਦਿੱਤੇ, ਠੀਕ ਆ ਜੀ। ਇੱਕ ਹੋਰ ਬੰਦਾ ਸੀ ਜਿਹਨੇ ਇਹਦੇ ਤੇ ਔਰ ਲ- ਅ, ਰਾਡ ਤੇ ਰਾਡ ਕੇ ਪਤਾ ਨਹੀਂ ਕੋਈ ਬਾਂਸ ਦਾ ਕੀ ਸੀਗਾ, ਉਹ ਮਾਰਨਾ ਸ਼ੁਰੂ। ਦਸ ਬੰਦੇ ਇਸ ਇਕੱਲੇ ਬੰਦੇ ਨੂੰ ਪਏ। ਭਾਜੀ ਇਹ ਕਿੱਥੋਂ ਦੀ ਇਨਸਾਨੀਅਤ ਹੈ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ।
ਪਰ ਉਹਨਾਂ ਦਾ ਕਹਿਣਾ ਵਾ ਕਿ ਇਹਨਾਂ ਵੱਲੋਂ ਪੱਗ ਲਾਈ ਗਈ ਆ।
ਭਾਜੀ ਮੇਰੀ ਇੱਕ ਗੱਲ ਸੁਣੋ, ਜਦੋਂ ਦਸ ਬੰਦੇ ਲੜਨਗੇ, ਉਹਨੂੰ ਪੈਣਗੇ, ਹੁਣ ਕੀ ਪਤਾ ਲੱਗਦਾ ਕਿੰਨੇ ਲਾਤੀ? ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਜਦੋਂ ਦਸ ਬੰਦੇ ਇੱਕ ਜਣੇ ਨੂੰ ਮਾਰਨ ਡੇ, ਉਹ ਵਿਚਾਰਾ ਇਦਾਂ ਬੈਠਾ, ਉਹਦੇ ਲੱਕ 'ਚ ਸਿਰ 'ਚ ਮਾਰਨ ਡੇ ਆ, ਉਹ ਕੀ ਕਰੂਗਾ ਦੱਸੋ ਮੈਨੂੰ?
ਉਹ ਜਾਣਬੁੱਝ ਕੇ ਪੱਗ ਨਹੀਂ ਲਾਈ ਗਈ।
ਭਾਜੀ ਜਾਣ ਬੁੱਝ ਕੇ ਕਿਹਦੀ ਇੰਟੈਂਸ਼ਨ ਹੁੰਦੀ ਹੈ ਵੀ ਜਾਣ ਬੁੱਝ ਕੇ ਕਿਸੇ ਦੀ ਇੱਕ ਬੰਦਾ ਪੱਗ ਲਾਵੇ, ਉਹ ਵੀ ਗੁਰਲਾਲ ਸਿੰਘ ਆ ਮੁੰਡਾ, ਉਹ ਕਿਸੇ ਦੀ ਪੱਗ ਕਿਉਂ ਲਾਊਗਾ ਮੈਨੂੰ ਸਮਝਾਓ। ਮੈਂ ਰੋਜ਼ ਉਸ ਬੰਦੇ ਨਾਲ ਵਿਚਰਦਾ, ਬੱਸ ਚ ਆਉਂਦਾ ਆ, ਬੜੇ ਪਿਆਰ ਨਾਲ ਬੜੀ ਹਲੀਮੀ ਨਾਲ ਗੱਲ ਕਰਦਾ ਉਹ ਬੰਦਾ। ਇਹ ਸਾਰੀ ਗਲਤੀ ਇਹਨਾਂ ਦੀ ਹੈ ਭਾਜੀ, ਇਹ ਬਦਮਾਸ਼ੀ ਕਰਨ ਉਧਰੋਂ ਦਸ ਜਾਣੇ ਆਏ। ਜੇ ਗੱਲ ਸੀ ਨਾ, ਮੇਰੀ ਗੱਲ ਸੁਣੋ, ਅਗਰ ਬ- ਮੰਨ ਲਓ ਮੈਂ ਮੰਨਦਾ, ਇੱਕ ਗੱਲ ਸੁਣੋ ਮੇਰੀ, ਜੇ ਉਹਨੇ ਪੱਗ ਲਾਈ ਸੀ ਨਾ ਤੇ ਜਿਹੜਾ ਇਹਨਾਂ ਦਾ ਇੰਚਾਰਜ ਇੱਕ ਫੌਜੀ ਉਹ ਗੱਲ ਕਰਦਾ, ਕੜੇ ਮਾਰਨ ਦਾ ਕੀ ਮਤਲਬ ਇਹਨਾਂ ਦਾ? ਇਹ ਬਦਮਾਸ਼ ਪੈਦਾ ਹੋਏ ਇੱਥੇ, ਇਸ ਜਾਣ ਕੇ ਇਹ ਜਾਣ ਕੇ ਹੀ ਸਾਰੇ ਜਾਣੇ ਨਾ ਇੱਥੇ ਬਦਮਾਸ਼ੀ, ਕੋਈ ਵੀ ਗੱਡੀ ਆਵੇ ਇਹਨਾਂ ਦਾ ਇਹੀ ਹਾਲ ਹੁੰਦਾ ਭਾਜੀ। ਮੈਂ ਰੋਜ਼ ਸਵਾਰੀ ਆ, ਮੈਂ ਰੋਜ਼ ਦੇਖਦਾ ਇਹਨਾਂ ਦਾ ਹਾਲ।
ਜੇ ਕੋਈ ਗੱਲ ਹੋਈ ਵੀ ਸੀ ਕਾਨੂੰਨ ਨੂੰ ਮ- ਲੈਣਾ।
ਭਾਜੀ ਬਿਲਕੁਲ ਮੰਨਣਾ ਚਾਹੀਦਾ, ਇਹ ਕਾਨੂੰਨ ਨੇ ਰੱਖਿਆ, ਇਹ ਇਹ ਉਹਨਾਂ ਨੇ ਰੱਖਿਆ ਨਾ ਭਾਜੀ, ਇਹਨਾਂ ਨੂੰ ਕਾਨੂੰਨ ਦੀ ਉਲੰਘਣਾ ਨਹੀਂ ਕਰਨੀ ਚਾਹੀਦੀ, ਸਿੱਧੀ ਗੱਲ ਹੈ। ਇਹ ਆਪਣੀ ਬਦਮਾਸ਼ੀ ਕਰਦੇ ਫਿਰਦੇ ਆ।
ਹੁਣ ਕੀ ਮੰਗਿਆ ਜੀ?
ਭਾਜੀ ਮੈਂ ਮੰਗ ਇਹੀ ਕਰਦਾ, ਇਨਸਾਫ ਹੋਣਾ ਚਾਹੀਦਾ ਬੰਦੇ ਸਾਡੇ ਨਾਲ, ਸਿੱਧੀ ਗੱਲ ਆ। ਬੰਦਾ ਮੈਂ ਦੇਖੋ, ਮੈਂ ਸਵਾਰੀ ਆ, ਮੈਂ ਰੋਜ਼ ਕਪੂਰਥਲੇ ਜਾਂਦਾ, ਮੈਂ ਇਹਨਾਂ ਦੀ ਬੱਸ 'ਤੇ ਜਾਂਦਾ, ਠੀਕ ਆ। ਆਹ ਦੇਖੋ ਮੇਰੀ ਸ਼ਰਟ ਪਾਰੀ, ਆਹ ਦੇਖੋ ਮੇਰੇ ਵੇਖੋ, ਮੇਰਾ ਕੀ ਕਸੂਰ ਸੀ? ਵੀ ਸਿਰਫ ਇੰਨਾ ਸੀ ਮੈਂ ਉਹਨਾਂ ਨੂੰ ਛਡਾ ਰਿਹਾ ਸੀ।
ਠੀਕ, thank you. ਦੇ ਮੁਲਾਜ਼ਮਾਂ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਹੁਣ ਤੱਕ?
ਉਹ ਤੇ ਮੈਂ ਵੀ ਹੁਣ ਮੌਕੇ ਤੇ ਆਇਆ, ਉਹ ਦੋਨੇ ਪਾਰਟੀਆਂ ਦਾ ਝਗੜਾ ਜ਼ਰੂਰ ਹੋਇਆ, ਉਹ ਹੁਣ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕਿਹਦਾ ਕਸੂਰ ਆ, ਜੋ ਕਸੂਰਵਾਰ ਹੋਊਗਾ ਉਹ 'ਤੇ ਕਾਰਵਾਈ ਹੋਊਗੀ।
ਕਿਹਾ ਜਾ ਰਿਹਾ ਕਿ ਟੋਲ ਪਲਾਜ਼ਾ ਦੇ ਮੁਲਾਜ਼ਮਾਂ ਵੱਲੋਂ ਕਿਹਾ ਜਾ ਰਿਹਾ ਕਿ ਮੇਰੀ ਪੱਗ ਲਾਹ ਦਿੱਤੀ ਗਈ ਹੈ, ਇਸ ਕਰਕੇ ਜਿਹੜਾ ਵਾ ਝਗੜਾ ਹੋਇਆ ਸੀ।
ਹਾਂ, ਸਾਰੀ ਸਾਰੀ ਡਿਟੇਲ 'ਚ ਦੇਖੋ ਰਿਕਾਰਡ ਹੋਇਆ ਸਾਰਾ ਕੁਝ, ਉਹ ਇਕੱਲੀ ਇਕੱਲੀ ਚੀਜ਼ ਨੂੰ ਵੈਰੀਫਾਈ ਕਰਕੇ ਜੋ ਕਾਨੂੰਨੀ ਤੌਰ ਤੇ ਬਣਦਾ ਹੋਊਗਾ ਕਰਾਂਗੇ ਕਾਰਵਾਈ।
ਕੁਝ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਸਾਹਮਣੇ ਆਈ ਹੈ?
ਹਾਂਜੀ, ਉਹ ਤੁ- ਤੁਸੀਂ ਦੇਖ ਹੀ ਰਹੇ ਆ, ਮੈਂ ਵੀ ਹੁਣ ਵੈਰੀਫਾਈ ਕੀਤਾ, ਹੁਣ ਦੂਜੀ ਧਿਰ ਨਾਲ ਵੀ ਪੁੱਛਦੇ ਆ ਵੀ ਉਹ ਕੀ ਕਹਿ ਰਹੇ ਆ, ਫਿਰ ਦੋਨਾਂ ਨੂੰ ਕਲੱਬ ਕਰਕੇ ਸੱਦ ਲੈਂਦੇ ਆ, ਇਕੱਠੇ ਕਰਕੇ ਤਾਂ ਫਿਰ ਫਾਈਨਲ ਕਰਾਂਗੇ ਜੋ ਵੀ ਹੋਇਆ।